ਅੱਜ ਫੇਰ ਗੋਭੀ ਮੰਮੀ, ਅੱਜ ਫੇਰ ਗੋਭੀ। ਚੌਥੀ ਵਾਰੀ ਹਫਤੇ ਦੀ ਗੋਭੀ ਖਵਾਉਣ ਲੱਗੀ ਜੇ। ਪਤਾ ਨਹੀਂ ਗੋਭੀ ਨਾਲ ਕੀ ਪਿਆਰ ਹੈ ਇਹਨਾਂ ਦਾ। ਤੋਲਦਾ ਨਹੀਂ ਸਹੀ। ਲੈ ਲੈ ਜ਼ੋਰ ਵੇ ਲਾਉਂਦਾ ਈ। ਤੂੰ ਤਾਂ ਕਹਿੰਦੀ ਸੀ ਲੈ ਜਾਊਂਗੀ ਮੈਂ। ਹੈਂ, ਇਹਨੂੰ ਗਰੀਬਣੀ ਨੂੰ ਇੱਥੇ ਸਰਾਣੇ ਰੱਖਤਾ। ਲਓ ਜੀ, ਨਵੀਂ ਨਵੀਂ ਵੱਛੀ ਆਈ ਸਾਡੀ।
ਨਹੀਂ ਮੰਗਲ ਵਾਲਿਆ ਨਾਂ ਦੱਸੋ ਕੀ ਰੱਖੀਏ? ਨਵੀਂ ਛੋਟੇ ਛੱਡੀ ਜਾਓ। ਇੱਕ ਰਾਤੀ ਕੱਟਾ ਆਇਆ ਸਾਡੇ ਕੋਲ, ਇੱਕ ਵੱਛੀ, ਇੱਕ ਮੱਝ ਸੂਈ ਸਾਡੀ ਰਾਤੀ।
ਇਹਦਾ ਨਾਂ ਹੈਗਾ
ਓਏ ਆ ਬਾਹਲੀ ਵੱਡੀ ਨਹੀਂ ਚੰਗੀ ਤਰ੍ਹਾਂ ਵਿੱਚ ਇਹਦੇ। ਮੋਰੀ ਖੁੱਲੀ ਕਰ ਇਹਦੀ ਚੰਗੀ ਤਰ੍ਹਾਂ।
ਉਹ ਖੁੱਲੀ ਪੂਰੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਪੂਰੀ ਡਰੈਸ ਪਾਈ ਦੀ ਆ। Hello guys, ਐਨਕਾਂ ਕਿਉਂ ਲਾ ਲਗਾ?
ਲਓ ਵੀ ਅੱਜ ਫੇਰ ਗੋਭੀ ਮੰਮੀ, ਅੱਜ ਫੇਰ ਗੋਭੀ। ਚੌਥੀ ਵਾਰੀ ਹਫਤੇ ਦੀ ਗੋਭੀ ਖਵਾਉਣ ਲੱਗੀ ਜੇ। ਪਤਾ ਨਹੀਂ ਗੋਭੀ ਨਾਲ ਕੀ ਪਿਆਰ ਹੈ ਇਹਨਾਂ ਦਾ। ਹੱਦ ਹੋ ਗਈ ਜੇ। ਚੌਥੀ ਆਪ ਹੀ ਕੱਢਣ ਪਈ ਹੋਈ। ਲੈ ਦੱਸ, ਉੱਥੇ ਕੀ ਅੜ ਜਾਂਦਾ। ਤੋਲਦਾ ਨਹੀਂ ਸਹੀ। ਲੈ ਲੈ ਜ਼ੋਰ ਵੇ ਲਾਉਂਦਾ ਈ। ਉਹ ਮੈਨੂੰ ਕੋਈ ਕੰਮ ਕਹਿ ਦਈਏ ਤੇ ਨਹੀਂ ਮੈਂ ਨਹੀਂ ਕਰਨਾ। ਇੱਥੇ ਵੇ ਕਿੰਨਾ ਜ਼ੋਰ ਆ ਜਾਂਦਾ ਇਹਨਾਂ 'ਚ। ਇਹ ਪਤਾ ਨਹੀਂ ਵੱਖਰੀ ਐਨਰਜੀ ਆਉਂਦੀ ਬੀਬੀਆਂ 'ਚ ਭਰਾਵਾ, ਜਦੋਂ ਸ਼ਾਪਿੰਗ ਸ਼ੂਪਿੰਗ ਜਾਂ ਕੋਈ ਚੀਜ਼ ਖਰੀਦਣੀ ਹੋਵੇ ਨਾ ਇਹਨਾਂ ਨੇ, ਉਦੋਂ ਪਤਾ ਨਹੀਂ ਕਿਹੜਾ ਇਹਨਾਂ ਦੇ ਅੰਦਰ ਪਰਮਾਣੂ ਬੰਬ ਹੀ ਫਟ ਜਾਂਦਾ ਕਿ ਦਵਾ ਦਾ ਲੈ ਲੈ ਜਾਣੀ ਇਹਨੇ ਚੱਕ ਚਕਾ ਕੇ। ਇੱਧਰ ਰੱਖ ਦੇ ਗੱਡੀ 'ਚ, ਲੈ ਜਾਏਗੀ। ਆਈਡੀ ਹੈਗੀ। ਆ ਗਿਆ ਮੈਂ। ਨਹੀਂ ਤੂੰ ਤਾਂ ਕਹਿੰਦੀ ਸੀ ਲੈ ਜਾਊਂਗੀ ਮੈਂ। ਹੈਂ, ਇਹਨੂੰ ਗਰੀਬਣੀ ਨੂੰ ਇੱਥੇ ਸਰਾਣੇ ਰੱਖਤਾ ਮੇਰੇ।
ਤੂੰ ਕਿਹਾ ਸੀ ਮੈਂ ਗੱਡੀ ਚ ਲੈ ਜਾਂਦਾ ਵਾਂ ਤੇ ਮੈਂ ਤੈਨੂੰ ਕਿਹਾ ਸੀ ਗੱਡੀ ਚ ਚੁੱਕਣ ਜੋਗੀ ਹੈਗੀ, ਉਂਝ ਨਹੀਂ ਚੁੱਕੀ ਜਾਂਦੀ ਗੀ।
ਲੈ ਵੇਲੇ। ਲਓ ਜੀ, ਨਵੀਂ ਨਵੀਂ ਵੱਛੀ ਆਈ ਸਾਡੀ।
ਨਹੀਂ ਮੰਗਲ ਵਾਲਿਆ ਨਾਂ ਦੱਸੋ ਕੀ ਰੱਖੀਏ? ਨਵੀਂ ਛੋਟੇ ਛੱਡੀ ਜਾਓ। ਇੱਕ ਰਾਤੀ ਕੱਟਾ ਆਇਆ ਸਾਡੇ ਕੋਲ, ਇੱਕ ਵੱਛੀ, ਇੱਕ ਮੱਝ ਸੂਈ ਸਾਡੀ ਰਾਤੀ।
ਇਹਦਾ ਨਾਂ ਹੈਗਾ
ਓਏ ਆ ਬਾਹਲੀ ਵੱਡੀ ਨਹੀਂ ਚੱਕੀ ਫਿਰਦਾ ਤੂੰ।
ਓਏ ਡੋਰੇ
ਜਦੋਂ ਗਲਤ ਚੀਜ਼ ਨਾਲ ਗਲਤ ਥਾਂ ਤੇ ਸੁਰਾਖ ਕਰਨਾ ਤੇ ਉਹ ਚੀਜ਼ ਘੁੱਗੂ ਹੋਣਾ। ਲੈ ਐਵੇਂ ਕਿੰਨਾ ਬਰੂਦਾ ਛੱਡਤਾ ਈ ਉਹ ਚ, ਬਰੂਦਾ ਕਿੰਨਾ ਛੱਡਤਾ।
ਆ ਕੀ ਕੋੜਾ ਬਰੂਦਾ ਉਹ ਜ਼ਿਆਦਾ
ਜੇ ਉਹ ਲੱਕੜ ਵਾਲੇ ਨਾਲ ਕਰਦਾ ਤੇ ਸਾਫ਼ ਕਰ ਦੇਣਾ ਹੀ ਉਹਨੇ।
ਚੰਗੀ ਤਰ੍ਹਾਂ ਮਾਰ ਇਹਦੇ ਚ, ਹਲਾ ਇਹਨੂੰ ਚੰਗੀ ਤਰ੍ਹਾਂ ਵਿੱਚ ਇਹਦੇ। ਮੋਰੀ ਖੁੱਲੀ ਕਰ ਇਹਦੀ ਚੰਗੀ ਤਰ੍ਹਾਂ।
ਉਹ ਖੁੱਲੀ ਪੂਰੀ। 29 ਫਿਰ।
ਹਾਂਜੀ।
ਚੱਕਤੀ ਗਰੀਬੀ।
ਹੋਰ।
ਨਹੀਂ ਡਲੇ ਦੋਵੇਂ ਪਾਸੇ ਨਹੀਂ ਪਾਈਆਂ।
ਉਹ ਬਈ ਆ ਕੰਨ ਹਲੇ ਬਈਆ ਨਹੀਂ।
ਇਹ ਕਿਤੇ ਗਿਆ ਵਾ?
ਇਹ ਨਹੀਂ ਬਈ ਇਹ ਗਿਆ।
ਬਚਿਆ ਕਿ ਹੁਣ ਇਹਦੇ ਤੇ ਕਿਸੇ ਨੇ ਅਟੈਕ ਕਰਤਾ?
ਹਾਂਜੀ।
ਚੱਲ ਇਹਨੂੰ ਛੇਤੀ ਠੀਕ ਕਰਾ ਫਿਰ, ਅੱਜ ਝੋਨਾ ਹੀ ਭਰੀਏ, ਗੱਲ ਸੱਟ ਗਏ।
ਕੱਲ ਨੂੰ ਛੱਡ ਦੇਣਾ ਬਈ, ਸੁਬਾਹ ਸੁਬਾਹ ਟਰਾਲਾ ਲੈ ਆਇਓ।
ਹੁਣੇ ਆਉਣ ਦਿਆ।
ਅੱਛਾ, ਹੁਣੇ ਭਰਨਾ?
ਹੁਣ ਦੋਵੇਂ ਆਪਣੇ ਵਾਲਾ ਤੇ ਮੁੰਡੇ ਵਾਲਾ ਦੋਵੇਂ ਵਾਲੇ।
ਹੁਣੇ ਭਰ ਦੇਣਾ ਬਈ ਆਪਾਂ।
ਦੋਵੇਂ ਟਰਾਲੇ ਭਰ ਦੇਣੇ ਹੁਣੇ।
ਠੀਕ ਹੈ ਜੀ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।